ਸਤਿਕਾਰਯੋਗ ਹਰਦੇਵ ਸਿੰਘ ਜੀ ਰੁਬਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਅਗਲੇ ਪਾਸੇ ਲਾ ਲਓ, ਅਗਲੇ ਪਾਸੇ। ਰੋਕੋ ਜੀ, ਰੋਕ ਲਓ ਜੀ, ਰੋਕ ਲਓ, ਰੋਕ ਲਓ ਜੀ। ਬੋਲੇ ਸੋ ਨਿਹਾਲ।
ਖੜਾ ਲਓ ਮਾੜਾ ਜਿਹਾ।
ਬਾਬਾ ਜੀ ਚੱਲ ਪਿੱਛੇ ਇਹ ਕਾਹਦੇ ਬੰਦੇ ਦੇ ਹੋ ਆ ਜਾਓ।
ਬਾਬਾ ਜੀ ਬਾਹਰ ਆ ਕੇ ਜੀ।
ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਸੰਸਾਰ ਪੱਧਰ ਤੇ। ਦਿੜਬਾ ਜਿਹੜੀ ਚਰਨ ਛੋਹ ਧਰਤੀ ਹੈ, ਉੱਥੇ ਅੱਜ ਨਗਰ ਕੀਰਤਨ ਪਹੁੰਚ ਰਿਹਾ ਹੈ। ਸੰਗਤ ਵੱਲੋਂ ਕਿਹੋ ਜਿਹੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਾਵਨ ਸ਼ਹੀਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲੇ ਸ਼ਹੀਦੀ ਪੁਰਬ ਨੂੰ ਸਮਰਪਿਤ ਸਰਬੱਤ ਖਾਲਸਾ ਪੰਥ ਜਗ੍ਹਾ ਜਗ੍ਹਾ ਤੇ ਜੋ ਜੋੜ ਮੇਲੇ ਮਨਾ ਰਿਹਾ ਹੈ। ਇਸ ਦੇ ਸੰਬੰਧ ਵਿੱਚ ਅਸਾਮ ਧੂਪਗੁੜੀ ਤੋਂ ਲੈ ਕਰਕੇ ਜੋ ਨਗਰ ਕੀਰਤਨ ਨੇ ਚਾਲੇ ਪਾਏ ਹਨ, ਵਾਇਆ ਬਿਹਾਰ, ਬੰਗਾਲ, ਯੂਪੀ ਅਤੇ ਦਿੱਲੀ ਦਾ ਏਰੀਆ ਹੁੰਦੇ ਹੋਏ ਹਰਿਆਣਾ, ਜੋ ਕਿ ਉਨੱਤੀ ਤਰੀਕ ਨੂੰ ਅੱਜ ਪੰਜਾਬ ਨਗਰ ਕੀਰਤਨ ਆਉਣਾ ਹੈ। ਇਸ ਨਗਰ ਕੀਰਤਨ ਨੇ ਪਹਿਲਾ ਜੋ ਪੜਾਅ ਪੰਜਾਬ ਵਿੱਚ ਧਮਤਾਨ ਸਾਹਿਬ, ਮਕੋੜ ਅਤੇ ਪਾਤੜਾਂ, ਮੂਣਕ ਤੇ ਹੁਣ ਦਿੜਬੇ ਨਗਰ ਦੀ ਧਰਤੀ ਤੇ ਆਉਣਾ ਹੈ। ਇਸ ਸਬੰਧ ਵਿੱਚ ਦਿੜਬੇ ਨਗਰ ਦੀਆਂ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਅਤੇ ਇਸ ਲਈ ਪਾਣੀ, ਜਲ ਪਾਣੀ ਤੋਂ ਉਪਰੰਤ ਪ੍ਰਸ਼ਾਦੇ ਦਾ ਪ੍ਰਬੰਧ ਹੈ ਤੇ ਸੰਗਤ ਹਜੇ ਵੀ ਅਨੇਕਾਂ ਤਰ੍ਹਾਂ ਦੇ ਪਦਾਰਥ ਲੰਗਰ ਪ੍ਰਤੀ ਪਰਸਾਏ ਵਸਤੂਆਂ ਅਤੇ ਬਹੁਤ ਹੀ ਸਤਿਕਾਰਯੋਗ ਸੰਗਤ ਪੰਜ ਪਿਆਰੇ ਸਾਹਿਬਾਨ ਲਈ ਸਰਪਾਉ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਬਰ ਛਤਰ ਦੇ ਮਾਲਕ ਉਹਨਾਂ ਲਈ ਰਮਾਲੇ ਲੈ ਕੇ ਆਈ ਹੈ ਤੇ ਸੰਗਤ ਵਾਹਵਾ ਇਕੱਤਰ ਹੋਈ। ਸਾਰੇ ਨਗਰ ਨੇ ਪੂਰ ਜ਼ੋਰ ਆਪਣੇ ਬਲ ਦੇ ਨਾਲ, ਤਨ ਮਨ ਧਨ ਦੇ ਨਾਲ ਜੋ ਨਗਰ ਦਿੜਬਾ ਹੈ ਉਹ ਸੇਵਾ ਕਰ ਰਿਹਾ ਹੈ।
ਜਿਹੜੀ ਧਰਤੀ ਤੇ ਉਹਨਾਂ ਨੇ ਚਰਨ ਪਾਏ ਸੀ, ਦਿੜਬਾ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਦਿੜਬੇ ਦੀ ਸੰਗਤ ਵੱਲੋਂ ਕੀ ਪ੍ਰੋਗਰਾਮ ਲਿਖਿਆ ਹੋਇਆ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ?
ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਸਾਢੇ ਤਿੰਨ ਸੌ ਸਾਲੇ ਦੇ ਸੰਬੰਧ ਵਿੱਚ ਇਸ ਸਮੇਂ ਜੋ ਨਗਰ ਕੀਰਤਨ ਆ ਰਿਹਾ ਹੈ, ਪਹਿਲਾਂ ਤੇ ਇਸ ਦੇ ਆਉਣ ਤੇ ਸੰਗਤਾਂ ਬਹੁਤ ਹੀ ਉਤਸ਼ਾਹਿਤ ਹੋ ਕੇ ਲੰਗਰ ਪਾਣੀ ਅਤੇ ਵੱਧੋ ਵੱਧ ਪ੍ਰਚਾਰ ਦੇ ਪ੍ਰਬੰਧ ਕੀਤੇ। ਉਸ ਤੋਂ ਉਪਰੰਤ ਸਾਢੇ ਤਿੰਨ ਸੌ ਸਾਲੇ ਨੂੰ ਸਮਰਪਿਤ ਸਾਹਿਬੇ ਕਮਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸਥਾਨ ਦਿੜਬਾ ਤੇ ਸੋਲਾਂ, ਸਤਾਰਾਂ, ਅਠਾਰਾਂ ਨਵੰਬਰ ਨੂੰ ਸੰਤ ਮਹਾਰਾਜ ਭੁਪਿੰਦਰ ਸਿੰਘ ਜੀ ਜਰਗ ਵਾਲੇ ਮਹਾਂਪੁਰਸ਼, ਉਹਨਾਂ ਦੇ ਜੋ ਪਾਵਨ ਦੀਵਾਨ ਦਿੜਬੇ ਨਗਰ ਦੀ ਧਰਤੀ ਤੇ ਲਵਾਏ ਜਾ ਰਹੇ ਨੇ। ਉਹਨਾਂ ਦੀਵਾਨਾਂ ਦੇ ਅੰਦਰ ਸੰਤ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇਤਿਹਾਸ ਸੁਣਾ ਕਰਕੇ ਸੰਗਤਾਂ ਨੂੰ ਇੱਕ ਰੂਹਾਨੀਅਤ ਸੇਧ ਦੇਣਗੇ।
ਬਾਬਾ ਜੀ, ਅੱਜ ਨਗਰ ਕੀਰਤਨ ਆ ਰਿਹਾ ਦਿੜਬਾ ਦੀ ਧਰਤੀ ਦੇ ਵਿੱਚ, ਕਿਵੇਂ ਦੇਖਦੇ ਹੋ ਇਹਨੂੰ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ- ਆਪਣਾ ਗੁਰੂ ਪਰਬ ਆ ਰਿਹਾ ਗੁਰੂ ਤੇਗ ਬਹਾਦਰ ਜੀ ਦਾ ਤੇ ਨਗਰ ਕੀਰਤਨ ਆਪਣੇ ਦਿੜਬੇ ਦੀ ਧਰਤੀ ਤੇ ਆ ਰਿਹਾ। ਤੇ ਪਹਿਲਾਂ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਇੱਥੇ ਚਰਨ ਪਏ ਹੋਏ ਨੇ, ਚਰਨ ਪ੍ਰਾਪਤ ਧਰਤੀ ਹੈ ਇੱਥੇ। ਇਸੇ ਕਰਕੇ ਇੱਥੋਂ ਦੀ ਸਾਰੀ ਸੰਗਤ ਦਾ ਆਹ ਦੇਖ ਇੰਨਾ ਇਕੱਠ ਹੈਗਾ, ਇਸੇ ਕਰਕੇ ਵੀ ਬਹੁਤ ਬਹੁਤ ਇਸ ਕਰਕੇ ਸਮਰਥ ਰੱਖਦੀ ਹੈ ਨਗਰ ਕੀਰਤਨ ਨੂੰ ਸਾਢੇ ਤਿੰਨ ਸੌ ਸਾਲ ਨੂੰ।
ਕਿਹੜੀ ਕਿਸਮ ਹੈ ਇਹ, ਤੁਸੀਂ ਕਿੰਨੇ ਟਾਈਮ ਤੋਂ ਰੱਖਿਆ ਹੋਇਆ ਹੈ?
ਮੇਰੇ ਲਵੇ ਬਾਬਾ ਜੀ ਆ ਗਿਆ ਵੀਹ ਕੁ ਦਿਨਾਂ ਤੋਂ ਆਇਆ ਮੇਰੇ ਲਵੇ ਇਹ। ਪਹਿਲਾਂ ਭਾਣਜੇ ਲਵੇ ਸੀਗਾ। ਇਹ ਛੇ ਸਾਢੇ ਛੇ ਮਹੀਨਿਆਂ ਦਾ, ਛੇ ਕੁ ਮਹੀਨਿਆਂ ਦਾ ਕਹਿ ਕੇ ਦਿੱਤਾ ਮੈਨੂੰ, ਤੇ ਪੰਦਰਾਂ ਕੁ ਦਿਨ ਹੋ ਗਏ ਮੇਰੇ ਲਵੇ ਆਏ ਨੂੰ।
ਕਿਹੜੀ ਨਸਲ ਦਾ ਹੈ ਜੀ ਇਹ? ਨਸਲ ਕਿ
ਇਹ ਨ- ਨਸਲ ਜੀ ਅਸਲ ਐਵੇਂ ਕਹਿੰਦੀ ਹੈ ਵੀ ਕਿਹੜੀ ਨਸਲ ਆ, ਉਹ ਪਿਓਰ ਦਾ ਕਹਿੰਦੇ ਨੇ ਵੀ ਪਿਓਰ ਆ ਇਹ।
ਨਸਲ ਕਿਹੜੀ ਦਾ ਜੀ ਇਹ?
ਇਹ ਡਲੇ ਛਕਦਾ ਜੀ।
ਦਿਨ ਚ ਕਿੰਨੇ ਟਾਈਮ?
ਇੱਕ ਟਾਈਮ ਜੀ, ਦੂਏ ਦਿਨ।
ਹੋਰ ਕੀ ਖੁਰਾਕ ਹੈ ਜੀ ਇਹਦੀ?
ਇਹਦੀ ਖੁਰਾਕ ਹੈ ਜੀ ਜਾਂ ਕਾਜੂ ਬਦਾਮ ਖਾਂਦਾ ਮਾੜਾ ਮੋਟਾ, ਮਲਾਈ ਇਕੱਲੀ, ਹੋਰ ਕੁਛ ਨਹੀਂ ਜੀ।
ਤੁਸੀਂ ਇਹਨੂੰ ਕੋਈ ਸਿਖਲਾਈ ਵੀ ਦਿੱਤੀ ਹੋਈ ਹੈ?
ਸਿਖਲਾਈ ਦੇ ਰਿਹਾ ਜੀ, ਪੰਦਰਾਂ ਦਿਨ ਹੋ ਗਿਆ ਇਹਨੂੰ ਮਤਲਬ ਪੰਦਰਾਂ ਕੁ ਦਿਨਾਂ 'ਚ ਹੀ ਸਿਖਲਾਈ ਦੇ ਰਿਹਾ, ਬੋਲਣ ਦੀ, ਬੈਠਣ ਦੀ, ਉਡਾਰੀ ਮਾਰਨ ਦੀ, ਕਿਸੇ ਨੂੰ ਝਵੱਟ ਨਾ ਮਾਰੇ ਉਹਦੀ, ਇਹ ਸਾਰੀ ਇਹਦੇ ਨਾਲ ਸਾਰੀ ਜਾਣਕਾਰੀ ਕਰ ਰਹੇ ਜੀ।
ਨਾਮ ਵੀ ਕੋਈ ਰੱਖਿਆ ਇਹਦਾ?
ਇਹਦਾ ਨਾਮ ਰੱਖਿਆ ਜੀ ਬਹਾਦਰ ਸਿੰਘ। ਨਾਲੇ ਮੈਨੂੰ ਸ਼ੌਂਕ ਹੈ ਪੂਰਾ ਵੀ ਨਾ ਕੋਈ ਨਾ ਕੋਈ ਨਿਸ਼ਾਨੀ ਗੁਰੂਆਂ ਦੀ ਯਾਦਗਿਰੀ ਕਰੀਏ ਕੋਈ। ਉਹ ਸ਼ਾਸਤਰਾਂ ਦੀ ਦੁਕਾਨ ਵੀ ਹੈ ਮੇਰੇ ਕੋਲੇ ਦਿੜਬੇ 'ਚ, ਇਸੇ ਕਰਕੇ ਵੀ ਪਹਿਲਾਂ ਇੱਥੇ ਕੋਈ ਸ਼ਾਸਤਰਾਂ ਦੀ ਦੁਕਾਨ ਨਹੀਂ ਸੀ, ਸੰਗਤ ਔਖੀ ਹੁੰਦੀ ਸੀ। ਇਸੇ ਕਰਕੇ ਮਾਲਕ ਨੇ ਕਿਰਪਾ ਕਰੀ ਮੇਰੇ ਤੇ, ਤਾਂ ਦੁਕਾਨ ਵੀ ਕਰਾਤੀ।
ਲੋਕਾਂ ਨੂੰ ਬਹੁਤ ਅਚਰਜ ਲੱਗਦਾ ਹੋਣਾ ਜਦੋਂ ਤੁਸੀਂ ਬਾਜ਼ਾਰ ਚੋਂ ਲੈ ਕੇ ਲੰਘਦੇ ਹੋ ਇਹਨੂੰ।
ਮੈਂ ਕਹਿੰਦਾ ਜੀ ਵਧਾਈਆਂ ਦਿੰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਉਰਾ ਪਰਾ ਜਾਂਦੇ ਹਾਂ ਜਦੋਂ ਗੱਡੀਆਂ ਖੜਾ ਖੜਾ ਕੇ ਫੋਟੋਆਂ ਵੀ ਕਰਦੇ ਨੇ, ਹੈਂ, ਪੈਰੀਂ ਹੱਥ ਵੀ ਲਾਉਂਦੇ ਨੇ, ਪੈਸੇ ਦਿੰਦੇ ਨੇ। ਪੈਸੇ ਅਸੀਂ ਕਹਿੰਦੇ ਵੀ ਨਾ, ਅਸੀਂ ਇਹ ਪੈਸਿਆਂ ਵਾਸਤੇ ਨਹੀਂ ਰੱਖਿਆ। ਸੰਗਤ ਪੈਸੇ ਬਹੁਤ ਕਹਿੰਦੀ ਆ ਵੀ ਪੈਸੇ ਪੈਸੇ ਨਾ। ਆਹ ਹੁਣ ਵੀ ਆਹ ਦਿਖਾ, ਮੈਂ ਕਹਿੰਦੇ ਕਹਿੰਦੇ ਆ ਦਸ ਰੁਪਏ ਮਾਤਾ ਇਹਦੇ ਪੈਰਾਂ 'ਚ ਰੱਖ।
ਨਿਸ਼ਾਨੀਆਂ ਨੇ ਗੁਰੂ।
ਹਾਂ, ਗੁਰੂ ਦੀਆਂ ਨਿਸ਼ਾਨੀਆਂ ਨੇ ਜੀ।